ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾਂ ਦੇ ਲੁਧਿਆਣਾ ਵਿੱਚ ਸਾਊਂਡ ਐਂਡ ਲਾਈਟ ਸ਼ੋਅ ਕਰਵਾਇਆ ਗਿਆ, ਜਿੱਥੇ ਸਾਡੇ ਲੁਧਿਆਣੇ ਦੇ ਜਿਵੇਂ ਮੰਤਰੀ ਸੰਜੀਵ ਅਰੋੜਾ ਜੀ, ਲੁਧਿਆਣੇ ਦੇ ਸਾਰੇ ਐਮਐਲਏ ਸਾਹਿਬਾਨ, ਮੇਅਰ ਸਾਹਿਬ ਔਰ ਖਾਸ ਡੀਸੀ ਸਾਹਿਬਾਨ, ਪ੍ਰਸ਼ਾਸਨ ਪਹੁੰਚਿਆ। ਸੋ ਸਮੂਹ ਸੰਗਤਾਂ ਨੇ ਜਿਹੜੀ ਆ ਕੇ ਸਾਊਂਡ ਐਂਡ ਲਾਈਟ ਸ਼ੋਅ ਦੇਖਿਆ, ਗੁਰੂ ਸਾਹਿਬ ਦੀ ਜੀਵਨੀ ਬਾਰੇ ਪਤਾ ਚੱਲਿਆ, ਕਈ ਬਹੁਤ ਇਤਿਹਾਸ ਬਾਰੇ ਜਿਵੇਂ ਅਰੋੜਾ ਜੀ ਨੇ ਦੱਸਿਆ ਕਿ ਕਈ ਇਹੋ ਜਿਹੀਆਂ ਅੱਜ ਦਿਖਾਇਆ ਗਿਆ ਜਿਹਦੇ ਵਿੱਚ ਨਹੀਂ ਸੀ ਨੌਲੇਜ, ਪਰ ਅੱਜ ਦੇਖਣ ਤੋਂ ਬਾਅਦ ਸਾਊਂਡ ਐਂਡ ਲਾਈਟ ਸ਼ੋਅ ਦੇ ਵਿੱਚ ਉਹਦੇ ਗੁਰੂ ਸਾਹਿਬ ਦੀ ਜੀਵਨੀ ਬਾਰੇ ਹਰ ਚੀਜ਼ ਦਾ ਪਤਾ ਚੱਲਿਆ। ਸੋ ਸਮੂਹ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਪਹਿਲਾਂ ਤੇ ਤੁਹਾਡਾ ਧੰਨਵਾਦ, ਤੁਸੀਂ ਸਾਰੇ ਅੱਜ ਇਸ ਸਾਊਂਡ ਐਂਡ ਲਾਈਟ ਸ਼ੋਅ 'ਚ ਪਹੁੰਚੇ। ਸੋ ਬੇਨਤੀ ਹੈ, 20 ਤਰੀਕ ਨੂੰ ਫਰੀਦਕੋਟ ਤੋਂ ਨਗਰ ਕੀਰਤਨ ਚੱਲੇਗਾ, ਜੋ ਕਿ ਵੱਖ-ਵੱਖ ਸ਼ਹਿਰਾਂ 'ਚ ਹੁੰਦਾ ਹੋਇਆ ਰਾਤ ਨੂੰ ਸ੍ਰੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਹੁੰਚੇਗਾ। ਸੋ ਸਮੂਹ ਸੰਗਤਾਂ ਨੂੰ ਉੱਥੇ ਵਿੱਚ ਹਾਜ਼ਰੀ ਲਵਾਉਣੀ। 21 ਤਰੀਕ ਨੂੰ ਸਵੇਰੇ ਲੁਧਿਆਣੇ ਤੋਂ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਤੋਂ ਚੱਲਦੇ ਹੋਏ ਫਤਿਹਗੜ੍ਹ ਸਾਹਿਬ, ਰਸਤੇ 'ਚ ਦੁਪਹਿਰ ਦੇ ਟਾਈਮ ਤੇ ਸਾਹਨੇਵਾਲ ਗੁਰਦੁਆਰਾ ਰੇਡੂ ਸਾਹਿਬ ਹੁੰਦੇ ਹੋਏ ਸੋ ਫਤਿਹਗੜ੍ਹ ਸਾਹਿਬ ਪਹੁੰਚਣਗੇ। ਫਤਿਹਗੜ੍ਹ ਸਾਹਿਬ ਤੋਂ 22 ਤਰੀਕ ਨੂੰ ਅਨੰਦਪੁਰ ਸਾਹਿਬ। ਸੋ ਸਮੂਹ ਸੰਗਤਾਂ ਨੂੰ ਬੇਨਤੀ ਹੈ, ਨਗਰ ਕੀਰਤਨ ਵਿੱਚ ਵੀ ਹਾਜ਼ਰੀ ਲਗਵਾਉਣੀ ਤੇ 23, 24, 25 ਅਨੰਦਪੁਰ ਸਾਹਿਬ ਵਿਖੇ ਜੋ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾਂ ਦਾ ਜਿਹੜਾ ਸ਼ਹਾਦਤ ਵਾਲਾ ਜਿਹੜਾ ਦਿਨ ਮਨਾਏ ਜਾ ਰਿਹਾ। ਸੋ ਸਮੂਹ ਪੰਜਾਬ ਵਾਸੀਆਂ ਨੂੰ, ਸਮੂਹ ਲੁਧਿਆਣਾ ਵਾਸੀਆਂ ਨੂੰ ਮੈਂ ਬੇਨਤੀ ਕਰੂੰਗਾ ਕਿ 23, 24, 25 ਨੂੰ ਅਨੰਦਪੁਰ ਸਾਹਿਬ ਵਿਖੇ ਹਾਜ਼ਰੀ ਲਵਾਈਏ ਬੱਚਿਆਂ ਦੇ ਸਮੇਤ ਤੇ ਨਗਰ ਕੀਰਤਨ ਜਿਹੜਾ 20 ਤੇ 21 ਤਰੀਕ ਨੂੰ ਜ਼ਰੂਰ ਹਾਜ਼ਰ ਹੋਈਏ। ਸੋ ਅੱਜ ਤੁਸੀਂ ਸਾਰੇ ਲੁਧਿਆਣਾ ਵਾਸੀ ਇਸ ਸਾਊਂਡ ਐਂਡ ਲਾਈਟ ਸ਼ੋਅ ਪਹੁੰਚੇ, ਮੈਂ ਤੁਹਾਡਾ ਧੰਨਵਾਦ ਕਰਦਾ। ਪ੍ਰਸ਼ਾਸਨ ਦਾ, ਡੀਸੀ ਸਾਹਿਬ ਦਾ, ਪੂਰੀ ਟੀਮ ਦਾ ਧੰਨਵਾਦ ਕਰਦਾ ਜਿਹੜਾ ਨੇ ਬਹੁਤ ਵਧੀਆ ਉਪਰਾਲਾ ਕੀਤਾ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਹੈ ਕਿ ਜਿਹੜਾ ਪਹਿਲੀ ਵਾਰੀ ਪੰਜਾਬ ਦੇ ਵਿੱਚ ਇੰਨਾ ਵੱਡਾ ਇਤਿਹਾਸਿਕ ਦਿਨ ਜਿਹੜੇ ਗੁਰੂ ਸਾਹਿਬ ਦੇ ਜਿਹੜੇ 350 ਸਾਲਾਂ ਮਨਾਇਆ ਜਾ ਰਿਹਾ। ਅੱਜ ਤੱਕ ਇੰਨੀ ਉਮਰ ਹੋ ਗਈ ਨਹੀਂ ਸੁਣਿਆ, ਤਕਰੀਬਨ 50 ਸਾਲ ਦੇ ਹੋ ਗਏ ਆ ਤੇ ਸਿਰਫ ਗੁਰੂ ਸਾਹਿਬਾਂ ਦੀਆਂ ਨਗਰ ਕੀਰਤਨਾਂ ਦੇ ਵਿੱਚ, ਗੁਰੂ ਘਰਾਂ ਦੇ ਵਿੱਚ ਸੁਣਿਆ ਸੀ, ਪਰ ਅੱਜ ਸਰਕਾਰ ਵੱਲੋਂ ਜਿਹੜਾ ਬਹੁਤ ਵੱਡਾ ਉਪਰਾਲਾ ਇਹ ਪੰਜਾਬ ਵਾਸੀਆਂ ਲਈ ਕੀਤਾ ਜਾ ਰਿਹਾ। ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਧੰਨਵਾਦ ਕਰਦਾ।
ਪਹਿਲਾਂ ਤਾਂ ਜੀ ਮੈਂ ਪੰਜਾਬ ਸਰਕਾਰ ਦਾ ਔਰ ਜਿਹੜੇ ਮੰਤਰੀਗਣ ਇਹਦੇ ਵਿੱਚ ਲੱਗੇ ਹੋਏ ਆ, ਸਾਡਾ ਪੰਜਾਬ ਟੂਰਿਜ਼ਮ ਡਿਪਾਰਟਮੈਂਟ, ਮੈਂ ਇਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਜਿਹੜਾ ਇਹ ਰੋਡ ਸ਼ੋਅ ਇਹਨਾਂ ਨੇ ਆ Light And Sound Show ਬਣਾਇਆ ਹੈ, ਕਮਾਲ ਦਾ ਬਣਾਇਆ। ਦੇਖੋ, ਇਹਦੇ ਨਾਲ ਇਤਿਹਾਸ ਬਾਰੇ ਬੱਚਿਆਂ ਨੂੰ ਵੀ ਪਤਾ ਚੱਲਦਾ, ਅੱਜ ਦੇ ਯੂਥ ਨੂੰ ਪਤਾ ਚੱਲਦਾ, ਬਜ਼ੁਰਗਾਂ ਨੂੰ ਪਤਾ ਚੱਲਦਾ। ਮੈਂ ਜਦੋਂ ਇਹ Light And Sound Show ਦੇਖਿਆ, ਕਈ ਚੀਜ਼ਾਂ ਦਾ ਇਤਿਹਾਸ ਤਾਂ ਸਾਨੂੰ ਪਤਾ, ਪਰ ਕਈ ਚੀਜ਼ਾਂ ਦਾ ਸਾਨੂੰ ਵੀ ਪਹਿਲੀ ਵਾਰੀ ਪਤਾ ਚੱਲਿਆ ਔਰ ਬਹੁਤ ਹੀ ਚੰਗਾ ਲੱਗਿਆ। ਐਸੇ ਤਰ੍ਹਾਂ ਇਤਿਹਾਸ ਨੂੰ, ਗੁਰੂਆਂ ਦੇ, ਸਾਡੇ ਗੁਰੂਆਂ ਦੇ ਇਤਿਹਾਸ ਨੂੰ ਉਜਾਗਰ ਅੱਗੇ ਵੀ ਹੋਰ ਕਰਨਾ ਚਾਹੀਦਾ। ਮੈਂ ਬਿਲਕੁਲ ਉਹੀ ਕਹਿ ਰਿਹਾ ਜੀ, ਸਕੂਲ ਦੇ ਬੱਚੇ ਆਏ, ਛੋਟੇ ਬੱਚੇ ਆਏ, ਮੈਂ ਛੋਟੇ ਬੱਚੇ ਵੀ ਦੇਖੇ ਬੈਠੇ ਔਰ ਬਹੁਤ ਧਿਆਨ ਨਾਲ ਦੇਖ ਰਹੇ ਸੀਗੇ। ਕਈ ਵਾਰੀ ਬੰਦਾ ਜਦੋਂ ਕੁਝ ਪੜ੍ਹਦਾ, ਉਹ ਇੰਨੀ ਚੰਗੀ ਤਰ੍ਹਾਂ ਨਹੀਂ ਦੇਖਦਾ, ਪਰ ਆ Light And Sound Show ਤੁਸੀਂ ਵੀ ਦੇਖਿਆ, ਮੈਂ ਤਾਂ ਇੱਦਾਂ ਦਾ ਕਦੀ ਪਹਿਲਾਂ ਨਹੀਂ ਦੇਖਿਆ, ਬਹੁਤ ਹੀ ਚੰਗਾ ਲੱਗਿਆ। ਔਰ ਜਿਹੜੀ ਸਾਡੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦਾ ਦਿਹਾੜਾ ਮਨਾਇਆ ਜਾ ਰਿਹਾ 25 ਤਰੀਕ ਨੂੰ ਸ੍ਰੀ ਅਨੰਦਪੁਰ ਸਾਹਿਬ, ਮੈਂ ਤੁਹਾਡੇ ਚੈਨਲਾਂ ਦੇ ਥਰੂ ਸਾਰਿਆਂ ਨੂੰ ਕਹੂੰਗਾ, ਜਿੰਨੇ ਵੀ ਪੰਜਾਬ ਦੇ ਵਾਸੀ ਹੈ, ਲੁਧਿਆਣੇ ਦੇ ਵਾਸੀ ਹੈ, ਕੋਈ ਤੁਸੀਂ ਲੁਧਿਆਣੇ ਦੇ ਜ਼ਿਆਦਾ ਚੈਨਲ ਹੋ, ਵੀ ਸਾਰੇ ਜ਼ਰੂਰ ਉੱਥੇ ਪੁੱਜਣ ਔਰ ਜਿੱਥੇ ਵੀ ਗੁਰੂ ਜੀ ਹੋਣਗੇ ਇੰਨੇ ਸਾਲਾਂ ਬਾਅਦ, ਜਿੱਥੇ ਵੀ ਉਹ ਦੇਖਣਗੇ, ਉਹਨਾਂ ਨੂੰ ਵੀ ਚੰਗਾ ਲੱਗੇਗਾ ਕਿ ਜਿਹੜਾ ਮੈਂ ਬਲੀਦਾਨ ਦਿੱਤਾ ਸੀ, ਲੋਕੀ ਉਹਦੀ ਮੈਨੂੰ ਇੱਜ਼ਤ ਔਰ ਮਾਣ ਦੇ ਰਹੇ ਆ।
ਸਰਕਾਰ ਵੱਲੋਂ 350 ਸਾਲਾਂ ਸ਼ਹਾਦਤ ਨੂੰ ਯਾਦ ਕਰਦੇ ਹੋਏ ਔਰ ਸਮਰਪਿਤ ਅੱਜ ਇੱਕ Light And Sound Show Guru Sahib ji ਦੀ ਜੀਵਨੀ ਦੇ ਉੱਤੇ ਤੇ ਉਹਨਾਂ ਦੀ ਸ਼ਹਾਦਤ ਦੇ ਉੱਤੇ ਰੱਖਿਆ ਗਿਆ ਔਰ ਬੜੀ ਭਾਰੀ ਸੰਖਿਆ ਦੇ ਵਿੱਚ ਸੰਗਤ ਇੱਥੇ ਪਹੁੰਚੀ ਹੈ। ਔਰ ਮੈਂ ਦੱਸਣਾ ਚਾਹੁੰਦਾ ਕਿ ਛੋਟੇ ਬੱਚੇ ਤੋਂ ਲੈ ਕੇ ਉਹਨਾਂ ਦੇ ਮਾਪੇ, ਟੀਚਰਸ, ਪੇਰੈਂਟਸ, ਕਾਲਜਸ ਤੋਂ ਵੀ ਬੱਚੇ ਇੱਥੇ ਆਏ ਨੇ ਔਰ ਬੜਾ ਹੀ ਇੱਕ ਅੱਛਾ ਮਾਹੌਲ ਇੱਥੇ ਅੱਜ ਦੇਖਣ ਨੂੰ ਮਿਲ ਰਿਹਾ।
कितने बच्चे हैं, कितने लोग पार्टिसिपेट कर रहे हैं?
ਟੋਟਲ 20,000 ਜਿਹੜਾ ਹੈਗਾ।
कितने समय के लिए जो ये शो रहेगा?
ਕਿਤਨੀ ਦੇਰ ਚੱਲੇਗਾ? 1 ਘੰਟੇ ਦੇ ਲਗਭਗ ਡਿਊਰੇਸ਼ਨ ਰਹੇਗੀ ਸ਼ੋਅ।
क्या क्या इसमें दिखाया जाएगा?
ਗੁਰੂ ਸਾਹਿਬ ਦੇ ਜੀਵਨ ਬਾਰੇ, ਉਹਨਾਂ ਦੀ ਸ਼ਹਾਦਤ ਬਾਰੇ, ਉਹ ਸਾਰਾ ਕੁਝ ਇਹਦੇ ਵਿੱਚ ਦਿਖਾਇਆ ਜਾਊਗਾ।
ਬਾਹਰੋਂ ਵੀ ਕੋਈ ਆਰਟਿਸਟ ਆਏ ਹੈ?
ਬਾਹਰੋਂ ਆਰਟਿਸਟ ਦੀ ਗੱਲ ਨਹੀਂ ਕਰ ਸਕਦੇ ਆਪਾਂ, ਲੇਕਿਨ ਜਿਹੜੇ ਲੋਕਲ ਲੁਧਿਆਣੇ ਤੋਂ ਜਿੰਨੇ ਵੀ ਮਾਨਯੋਗ ਕੈਬਨਿਟ ਮੰਤਰੀ ਪੰਜਾਬ, ਐਮਐਲਏ ਸਾਹਿਬਾਨ ਔਰ ਬਾਹਰੋਂ ਵੀ ਲੋਕ ਆਏ ਨੇ ਔਰ ਐਮਐਲਏ ਸਾਹਿਬਾਨ, ਕਾਉਂਸਲਰ ਸਾਹਿਬਾਨ, ਸਰਪੰਚੀਜ਼ ਪਿੰਡਾਂ ਤੋਂ, ਸਾਰੇ ਥਾਵਾਂ ਤੋਂ, ਲੁਧਿਆਣੇ ਔਰ ਅੱਡ ਅੱਡ ਜ਼ਿਲ੍ਹੇ ਤੋਂ ਵੀ ਜਿਹੜੇ ਲੋਕ ਇੱਥੇ ਦੇਖਣ ਨੂੰ ਆਏ।
ਗੁਰੂ ਤੇਗ ਬਹਾਦਰ ਮਹਾਰਾਜ ਦੀ ਐਸੀ ਕੁਰਬਾਨੀ, ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਹਿੰਦੀ ਚਾਦਰ ਬਣਨ ਲਈ ਗੁਰੂ ਤੇਗ ਬਹਾਦਰ ਜੀ ਨੇ ਬਹੁਤ ਵੱਡਾ ਬਲੀਦਾਨ ਔਰ ਆਪਣੇ ਦੇਸ਼ ਔਰ ਆਪਣੇ ਗਰੀਬ ਗਰੂਬਿਆਂ ਨੂੰ, ਹਰ ਨੂੰ ਆਪਣੇ ਪਿੱਠ ਤੇ ਹੱਥ ਰੱਖ ਕੇ ਹਰ ਗਰੀਬ ਗਰੂਬੇ ਨੂੰ ਉੱਚਾ ਚੱਕਿਆ ਔਰ ਹਰ ਜ਼ੁਲਮ ਦਾ ਟਾਕਰਾ ਜਿਹੜਾ ਉਹ ਗੁਰੂ ਤੇਗ ਬਹਾਦਰ ਮਹਾਰਾਜ ਦੇ ਸੰਦੇਸ਼ ਚੋਂ ਵੀ ਮਿਲਦਾ ਔਰ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਆ। ਆਓ ਸਾਰੇ ਆਪਾਂ ਅੱਜ ਦੇ ਦਿਨ ਪ੍ਰੇਰਣਾ ਲੈ ਕੇ, ਗੁਰੂ ਤੇਗ ਬਹਾਦਰ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਆਪਣੇ ਪੰਜਾਬ, ਆਪਣੇ ਦੇਸ਼, ਆਪਣੇ ਪੂਰੇ ਹਲਕੇ ਦੀ ਸੇਵਾ ਕਰੀਏ ਤਾਂ ਕਿ ਗੁਰੂ ਮਹਾਰਾਜ ਤੁਹਾਡੇ ਸਾਰਿਆਂ ਤੇ ਆਪਣੀ ਕਿਰਪਾ ਬਣਾ ਕੇ ਰੱਖੇ। ਇਸੇ ਤਰ੍ਹਾਂ ਹੀ ਸਮਾਜ ਔਰ ਗਰੀਬ ਗਰੂਬੇ ਦੀ ਸੇਵਾ ਕਰਦੇ ਰਹੀਏ।
ਪਹਿਲੀ ਵਾਰੀ ਸਰਕਾਰ ਵੱਲੋਂ ਇੱਦਾਂ ਦਾ ਉਪਰਾਲਾ ਕੀਤਾ।
ਦੇਖੋ, ਇਹੀ ਤਾਂ ਕੰਮ ਆ, ਸਰਕਾਰ ਜੇ ਨੀਅਤ ਤੇ ਨੀਤੀ ਨਾਲ ਕੰਮ ਕਰੇ ਤਾਂ ਸਾਰੇ ਕੰਮ ਚੰਗੇ ਹੀ ਹੁੰਦੇ ਆ। ਗੁਰੂ ਮਹਾਰਾਜ ਦੀ ਕਿਰਪਾ ਤੋਂ ਬਿਨਾਂ ਕਦੇ ਨਹੀਂ ਕੁਝ ਹੋਇਆ। ਇਹ ਗੁਰੂ ਮਹਾਰਾਜ ਦੀ ਕਿਰਪਾ ਵਾ, ਸੱਚੇ ਪਾਤਸ਼ਾਹ ਇਸੇ ਤਰ੍ਹਾਂ ਹੀ ਸਰਕਾਰ ਤੇ ਤੇ ਪੰਜਾਬ ਤੇ ਤੇ ਦੇਸ਼ ਤੇ ਆਪਣੀ ਕਿਰਪਾ ਬਣਾ ਕੇ ਰੱਖੇ। ਇਸੇ ਤਰ੍ਹਾਂ ਹੀ ਮੇਲੇ ਲੱਗਦੇ ਰਹਿਣ ਔਰ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਸੇਵਾ ਕਰਦੇ ਰਹੀਏ।